ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੀ ਰਾਜਧਾਨੀ 'ਚ ਫੌਜ ਦਾਖਲ ਹੋ ਚੁੱਕੀ ਹੈ ਤੇ ਐਤਵਾਰ ਰਾਤ ਝੁੱਗੀਆਂ ਵਾਲਿਆਂ ਦੀ ਸ਼ਾਮਤ ਆ ਗਈ। ਛਾਪਿਆਂ ਵਰਗੇ ਸਟਾਈਲ 'ਚ ਕੀਤੀ ਗਈ ਕਾਰਵਾਈ ਦੌਰਾਨ ਕਈ ਗ੍ਰਿਫਤਾਰੀਆਂ ਹੋਣ ਦੀ ਰਿਪੋਰਟ ਵੀ ਮਿਲੀ ਹੈ। ਦੱਸ ਦਈਏ ਕਿ ਰਾਸ਼ਟਰਪਤੀ ਡੋਨਲਡ Trump ਨੇ ਥਾਂ-ਥਾਂ ਖਿਲਰੇ ਕੂੜੇ ਅਤੇ ਬੇਘਰ ਲੋਕਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਅਪਲੋਡ ਕਰਦਿਆਂ ਕਿਹਾ ਸੀ ਕਿ ਉਹ ਆਪਣੀ ਰਾਜਧਾਨੀ ਵਾਪਸ ਚਾਹੁੰਦੇ ਨੇ। ਮੁੱਢਲੇ ਤੌਰ ਤੇ Trump ਵੱਲੋਂ ਡੀਸੀ ਪੁਲਿਸ ਨਾਲ 120 FBI agent ਤਾਇਨਾਤ ਕੀਤੇ ਗਏ ਸਨ, ਪਰ ਹੁਣ 1000 ਨੈਸ਼ਨਲ ਗਾਰਡਜ਼ ਵੱਲੋਂ ਗਸ਼ਤ ਕੀਤੇ ਜਾਣ ਦੀ ਜਾਣਕਾਰੀ ਸਾਹਮਣੇ ਆਈ ਹੈ। Trump ਦਾ ਕਹਿਣਾ ਹੈ ਕਿ ਅਮਰੀਕਾ ਦੀ ਕੌਮੀ ਰਾਜਧਾਨੀ ਚੋਂ ਅਪਰਾਧੀਆਂ ਦਾ ਖਾਤਮਾ ਕਰ ਦਿੱਤਾ ਜਾਵੇਗਾ। ਦੂਜੇ ਪਾਸੇ ਡੈਮੋਕ੍ਰੈਟਿਕ ਪਾਰਟੀ ਨਾਲ ਸੰਬੰਧਿਤ Washington DC ਦੀ ਮੇਅਰ ਮਿਊਰੀਅਲ ਬਾਊਜ਼ਰ ਦਾ ਦਾਅਵਾ ਹੈ ਕਿ ਕੌਮੀ ਰਾਜਧਾਨੀ 'ਚ ਅਪਰਾਧ ਨਹੀਂ ਵਧੇ। ਇੱਕ ਇੰਟਰਵਿਊ ਦੌਰਾਨ ਉਹਨਾਂ ਨੇ ਕਿਹਾ ਕਿ ਭਾਵੇਂ 2023 'ਚ ਅਪਰਾਧਿਕ ਵਾਰਦਾਤਾਂ 'ਚ ਵਾਧਾ ਹੋਇਆ, ਪਰ ਹੁਣ 2025 ਚੱਲ ਰਿਹਾ ਹੈ। ਮੇਅਰ ਦਾ ਕਹਿਣਾ ਸੀ ਕਿ ਸੰਭਾਵਿਤ ਤੌਰ ਤੇ ਰਾਸ਼ਟਰਪਤੀ ਹਰ ਸੜਕ ਤੇ ਫੌਜੀ ਤਾਇਨਾਤ ਕਰਨਾ ਚਾਹੁੰਦੇ ਨੇ। ਮਿਊਰੀਅਲ ਬਾਊਜ਼ਰ ਨੇ ਇਹ ਵੀ ਦੱਸਿਆ ਕਿ ਕੁਝ ਹਫ਼ਤੇ ਪਹਿਲਾਂ ਓਵਲ ਦਫ਼ਤਰ 'ਚ ਉਹਨਾਂ ਨੇ ਰਾਸ਼ਟਰਪਤੀ ਨਾਲ ਮੁਲਾਕਾਤ ਵੀ ਕੀਤੀ ਅਤੇ ਰਾਜਧਾਨੀ ਦੇ ਹਾਲਾਤ ਬਾਰੇ ਉਹਨਾਂ ਨਾਲ ਵਟਾਂਦਰਾ ਵੀ ਕੀਤਾ। ਮੇਅਰ ਨੇ ਖਦਸ਼ਾ ਜ਼ਾਹਰ ਕੀਤਾ ਕਿ ਰਾਸ਼ਟਰਪਤੀ ਕੌਮੀ ਰਾਜਧਾਨੀ 'ਚ ਫੈਡਰਲ ਕਾਨੂੰਨ ਲਾਗੂ ਕਰਨਾ ਚਾਹੁੰਦੇ ਨੇ ਤੇ ਇਸ ਬਾਰੇ ਸਪਸ਼ਟ ਸੰਕੇਤ ਪਿਛਲੇ ਦਿਨੀ ਸਾਹਮਣੇ ਵੀ ਆਏ। Air India ਨੇ ਇੱਕ ਵੱਡਾ ਐਲਾਨ ਕਰਦੇ ਹੋਏ ਨਵੀਂ ਦਿੱਲੀ ਤੋਂ Washington DC ਜਾਣ ਵਾਲੀਆਂ ਆਪਣੀਆਂ ਉਡਾਣਾਂ ਨੂੰ 1 ਸਤੰਬਰ ਤੱਕ ਬੰਦ ਕਰਨ ਦਾ ਫੈਸਲਾ ਕੀਤਾ ਹੈ। ਸੋਮਵਾਰ ਨੂੰ ਜਾਰੀ ਇੱਕ ਬਿਆਨ 'ਚ ਏਅਰਲਾਈਨ ਨੇ ਕਿਹਾ ਕਿ ਉਹ 1 ਸਤੰਬਰ ਤੱਕ ਦਿੱਲੀ ਤੋਂ ਵਾਸ਼ਿੰਗਟਨ ਜਾਣ ਵਾਲੀਆਂ ਆਪਣੀਆਂ ਉਡਾਣਾਂ ਨੂੰ ਰੱਦ ਕਰ ਰਹੀ ਹੈ। Air India ਵੱਲੋਂ ਇਹ ਫੈਸਲਾ ਬੋਇੰਗ ਜਹਾਜ਼ਾਂ 'ਚ ਰੈਟਰੋਫਿਟਿੰਗ ਦੀ ਫਿਟਿੰਗ ਸ਼ੁਰੂ ਹੋਣ ਦੇ ਤੁਰੰਤ ਬਾਅਦ ਲਿਆ ਗਿਆ। ਜ਼ਿਕਰਯੋਗ ਹੈ ਕਿ ਕੰਪਨੀ ਨੇ ਪਿਛਲੇ ਮਹੀਨੇ ਹੀ ਬੋਇੰਗ ਜਹਾਜ਼ਾਂ ਦੀ ਰੈਟਰੋਫਿਟਿੰਗ ਦਾ ਕੰਮ ਸ਼ੁਰੂ ਕਰਵਾਇਆ ਹੈ। ਇਸ ਕਾਰਨ ਕੰਪਨੀ ਕੋਲ ਉਡਾਣਾਂ ਲਈ ਜਹਾਜ਼ਾਂ ਦੀ ਕਮੀ ਹੈ, ਜਿਸ ਮਗਰੋਂ ਕੰਪਨੀ ਨੇ ਇਸ ਰੂਟ ਤੇ ਫਲਾਈਟਸ ਨੂੰ 1 ਸਤੰਬਰ ਤੱਕ ਮੁਲਤਵੀ ਕਰਨ ਦਾ ਫੈਸਲਾ ਕੀਤਾ ਹੈ। Air India ਵੱਲੋਂ ਜਾਰੀ ਕੀਤੇ ਗਏ ਇੱਕ ਬਿਆਨ 'ਚ ਕਿਹਾ ਗਿਆ ਕਿ ਏਅਰਲਾਈਨ ਨੇ ਕਿਹਾ ਕਿ ਯਾਤਰੀਆਂ ਦੇ ਅਨੁਭਵ ਨੂੰ ਬਿਹਤਰ ਬਣਾਉਣ ਲਈ ਵਿਆਪਕ ਰੈਟਰੋਫਿਟਿੰਗ ਦੀ ਲੋੜ ਹੈ। ਇਸ ਕਾਰਨ ਬਹੁਤ ਸਾਰੇ ਜਹਾਜ਼ ਸਾਲ 2026 ਦੇ ਅੰਤ ਤੱਕ ਸੰਚਾਲਨ ਨਹੀਂ ਕਰ ਸਕਣਗੇ। ਇਸ ਤੋਂ ਇਲਾਵਾ Air India ਨੇ ਪਾਕਿਸਤਾਨੀ ਏਅਰ ਸਪੇਸ ਦੇ ਲਗਾਤਾਰ ਬੰਦ ਹੋਣ ਦਾ ਵੀ ਹਵਾਲਾ ਦਿੱਤਾ, ਜਿਸ ਨਾਲ ਉਡਾਣਾਂ ਦਾ ਰੂਟ ਕਾਫੀ ਲੰਬਾ ਹੋ ਗਿਆ ਹੈ ਤੇ ਲੰਬੀ ਦੂਰੀ ਦੀਆਂ ਸੇਵਾਵਾਂ ਲਈ ਸੰਚਾਲਨ ਚੁਣੌਤੀਆਂ ਵੀ ਵੱਧ ਗਈਆਂ ਨੇ। Air India ਨੇ ਕਿਹਾ ਕਿ ਉਹ ਸਤੰਬਰ ਤੋਂ ਬਾਅਦ ਦਿੱਲੀ ਵਾਸ਼ਿੰਗਟਨ ਰੂਟ ਤੇ ਬੁੱਕ ਕਰਨ ਵਾਲੇ ਯਾਤਰੀਆਂ ਨਾਲ ਸੰਪਰਕ ਕਰੇਗਾ। ਉਹਨਾਂ ਨੂੰ ਹੋਰ ਉਡਾਣਾਂ ਤੇ ਰੀਬੁਕਿੰਗ ਜਾਂ ਉਹਨਾਂ ਦੀ ਪਸੰਦ ਦੇ ਆਧਾਰ ਤੇ ਪੂਰੀ ਰਿਫੰਡ ਸਮੇਤ ਵਿਕਲਪਿਕ ਯਾਤਰਾ ਵਰਗੇ ਆਪਸ਼ਨ ਦਿੱਤੇ ਜਾਣਗੇ। ਇਸ ਮੁਅੱਤਲੀ ਦੇ ਬਾਵਜੂਦ Air India ਦੇ ਗਾਹਕ ਨਿਊਯਾਰਕ, ਨਿਊਆਰਕ, ਸ਼ਿਕਾਗੋ ਅਤੇ ਸੈਨ ਫਰਾਂਸਿਸਕੋ ਰਾਹੀਂ ਇੱਕ ਸਟਾਪ ਕਨੈਕਸ਼ਨ ਰਾਹੀਂ Washington DC ਲਈ ਉਡਾਣ ਭਰ ਸਕਣਗੇ। Ukraine ਅਤੇ Europe ਨੇ ਰੂਸ ਤੇ Ukraine ਵਿਚਕਾਰ ਚੱਲ ਰਹੇ ਟਕਰਾਅ ਨੂੰ ਹੱਲ ਕਰਨ ਲਈ ਕਿਸੇ ਵੀ ਸਮਝੌਤੇ ਦੇ ਹਿੱਸੇ ਵਜੋਂ ਅਮਰੀਕਾ ਤੋਂ ਸੁਰੱਖਿਆ ਗਰੰਟੀ ਦੀ ਮੰਗ ਕੀਤੀ ਹੈ।
ਨਿਊਯਾਰਕ ਟਾਈਮਜ਼ ਦੇ ਸੂਤਰਾਂ ਦੇ ਹਵਾਲੇ ਨਾਲ ਆਪਣੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਉਹ ਇਸ ਗੱਲ ਤੇ ਵੀ ਜ਼ੋਰ ਦੇ ਰਹੇ ਨੇ ਕਿ Ukraine ਲਈ ਉੱਤਰੀ ਐਟਲਾਂਟਿਕ ਸੰਧੀ ਸੰਗਠਨ ਯਾਨੀ ਕਿ ਨਾਟੋ 'ਚ ਸ਼ਾਮਲ ਹੋਣ ਦਾ ਮੌਕਾ ਖੁੱਲ੍ਹਾ ਰੱਖਿਆ ਜਾਣਾ ਚਾਹੀਦਾ ਹੈ। ਸੂਤਰਾਂ ਨੇ ਕਿਹਾ ਕਿ ਯੂਰਪੀ ਸਹਿਯੋਗੀ ਚਾਹੁੰਦੇ ਨੇ ਕਿ ਅਮਰੀਕਾ Ukraine ਦੀ ਨਾਟੋ ਮੈਂਬਰਸ਼ਿਪ ਲਈ ਦਰਵਾਜ਼ਾ ਖੁੱਲ੍ਹਾ ਰੱਖੇ, ਭਾਵੇਂ ਗੱਠਜੋੜ 'ਚ ਸ਼ਾਮਲ ਹੋਣਾ ਤੁਰੰਤ ਸੰਭਵ ਨਾ ਹੋਵੇ। ਅਖਬਾਰ ਦੀ ਰਿਪੋਰਟ ਅਨੁਸਾਰ ਬ੍ਰਿਟਿਸ਼ ਵਿਦੇਸ਼ ਸਕੱਤਰ ਮੰਤਰੀ ਲੈਮੀ Ukraine ਅਤੇ Europe ਦੇ ਪ੍ਰਤੀਨਿਧੀਆਂ ਅਤੇ ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਵਿਚਕਾਰ ਹੋਈ ਇੱਕ ਮੀਟਿੰਗ 'ਚ ਇਹਨਾਂ ਮੁੱਦਿਆਂ ਤੇ ਚਰਚਾ ਕੀਤੀ ਗਈ। ਅਖਬਾਰ ਨੇ ਕਿਹਾ ਕਿ ਰਾਸ਼ਟਰਪਤੀ ਡੋਨਲਡ Trump ਦੇ ਵਿਸ਼ੇਸ਼ ਦੂਤ ਸਟੀਵ ਵਿਟਕੌਫ ਮੀਟਿੰਗ 'ਚ ਆਨਲਾਈਨ ਸ਼ਾਮਲ ਹੋਏ। ਇਸ ਤੋਂ ਪਹਿਲਾਂ ਨਿਊਯਾਰਕ ਟਾਈਮਜ਼ ਨੇ ਸੂਤਰਾਂ ਦੇ ਹਵਾਲੇ ਨਾਲ ਕਿਹਾ ਸੀ ਕਿ ਯੂਰਪੀ ਦੇਸ਼ ਚਿੰਤਤ ਨੇ ਕਿ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਅਤੇ Trump ਆਪਣੇ ਆਪ Ukraine ਮੁੱਦੇ ਤੇ ਇੱਕ ਸਮਝੌਤੇ ਤੇ ਪਹੁੰਚ ਸਕਦੇ ਨੇ। ਸੂਤਰਾਂ ਨੇ ਦੱਸਿਆ ਹੈ ਕਿ ਯੂਰਪੀ ਦੇਸ਼ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ Ukraine ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਪੁਤਿਨ ਅਤੇ Trump ਵਿਚਕਾਰ ਹੋਣ ਵਾਲੀ ਮੀਟਿੰਗ 'ਚ ਮੌਜੂਦ ਹੋਣ। ਅਖਬਾਰ ਦੀ ਰਿਪੋਰਟ ਅਨੁਸਾਰ ਯੂਰਪੀ ਦੇਸ਼ ਵੀ ਗੱਲਬਾਤ ਪ੍ਰਕਿਰਿਆ 'ਚ ਹਿੱਸਾ ਲੈਣਾ ਚਾਹੁੰਦੇ ਨੇ, ਪਰ ਇਸ ਦੀ ਸੰਭਾਵਨਾ ਨਹੀਂ ਹੈ। ਗੌਰਤਲਬ ਹੈ ਕਿ ਕ੍ਰੈਮਲਿਨ ਅਤੇ ਵਾਈਟ ਹਾਊਸ ਨੇ ਪਹਿਲਾਂ ਐਲਾਨ ਕੀਤਾ ਸੀ ਕਿ ਪੁਤਿਨ ਅਤੇ Trump 15 ਅਗਸਤ ਨੂੰ ਅਲਾਸਕਾ 'ਚ ਮਿਲਣਗੇ। ਕ੍ਰੈਮਲਿਨ ਦੇ ਸਹਾਇਕ ਯੂਰੀ ਓਸ਼ਾਕੋਵ ਨੇ ਕਿਹਾ ਸੀ ਕਿ ਅਮਰੀਕਾ ਦੇ ਵਿਸ਼ੇਸ਼ ਦੂਤ ਸਟੀਵ ਵਿਟਕੌਫ ਨੇ ਰੂਸ ਦੀ ਆਪਣੀ ਫੇਰੀ ਦੌਰਾਨ ਕ੍ਰੈਮਲਿਨ 'ਚ ਪੁਤਿਨ, Trump ਤੇ ਜ਼ੈਲੈਂਸਕੀ ਵਿਚਕਾਰ ਤਿੰਨ ਪੱਖੀ ਮੀਟਿੰਗ ਦੇ ਵਿਕਲਪ ਦਾ ਜ਼ਿਕਰ ਕੀਤਾ ਸੀ, ਪਰ ਰੂਸੀ ਪੱਖ ਨੇ ਇਸ ਤੇ ਕੋਈ ਟਿੱਪਣੀ ਨਹੀਂ ਕੀਤੀ ਅਤੇ ਦੁਵੱਲੇ ਸੰਮੇਲਨ ਦੀਆਂ ਤਿਆਰੀਆਂ ਤੇ ਧਿਆਨ ਕੇਂਦਰਿਤ ਕਰਨ ਦਾ ਸੁਝਾਅ ਦਿੱਤਾ ਹੈ। ਅਮਰੀਕਾ 'ਚ ਲੱਖਾਂ ਲੋਕ ਤਬਾਹਕੁਨ ਤੂਫਾਨ ਅਤੇ ਭਾਰੀ ਮੀਂਹ ਦੀ ਮਾਰ ਹੇਠ ਹਨ ਅਤੇ 1 ਕਰੋੜ 40 ਲੱਖ ਤੋਂ ਵੱਧ ਵਸੋਂ ਨੂੰ ਹੜ੍ਹਾਂ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੱਧ ਪੱਛਮੀ ਰਾਜਾਂ 'ਚ ਮੌਸਮ ਕਹਿਰ ਢਾਹ ਰਿਹਾ ਹੈ ਤੇ ਕਈ ਥਾਵਾਂ ਤੇ ਵਾਵਰੋਲਿਆਂ ਕਾਰਨ ਤਬਾਹੀ ਹੋਣ ਅਤੇ ਗੜੇਮਾਰੀ ਹੋਣ ਦੀ ਰਿਪੋਰਟ ਹੈ। ਹਜ਼ਾਰਾਂ ਘਰਾਂ ਦੀ ਬਿਜਲੀ ਗੁੱਲ ਹੈ ਤੇ ਇਕੱਲੇ ਡੈਨਵਰ ਇੰਟਰਨੈਸ਼ਨਲ ਹਵਾਈ ਅੱਡੇ ਤੇ 1000 ਤੋਂ ਵੱਧ ਫਲਾਈਟਸ ਪ੍ਰਭਾਵਿਤ ਹੋਈਆਂ। 90 ਮੀਲ ਪ੍ਰਤੀ ਘੰਟਾ ਦੀ ਰਫ਼ਤਾਰ ਵਾਲੀਆਂ ਹਵਾਵਾਂ ਤੇ ਭਾਰੀ ਮੀਂਹ ਦੌਰਾਨ ਗੱਡੀਆਂ ਪਾਣੀ 'ਚ ਡੁੱਬ ਗਈਆਂ ਅਤੇ ਸੈਂਕੜੇ ਘਰਾਂ 'ਚ ਪਾਣੀ ਦਾਖਲ ਹੋ ਗਿਆ। ਵਿਸਕੌਨਸਿਨ ਦੇ ਮਿਲਵਾਕੀ ਸ਼ਹਿਰ ਅਤੇ ਇਸ ਦੇ ਨਾਲ ਲੱਗਦੇ ਇਲਾਕਿਆਂ 'ਚ 1 ਫੁੱਟ ਬਾਰਿਸ਼ ਨੇ ਹਰ ਪਾਸੇ ਜਲ-ਥਲ ਕਰ ਦਿੱਤਾ। ਨੇਬਰਾਸਕਾ ਦੇ ਓਮਾਹਾ ਵਿਖੇ ਵੀ 35 ਸੈਂਟੀਮੀਟਰ ਮੀਂਹ ਪਿਆ ਤੇ ਲੋਕਾਂ ਨੇ ਸੋਸ਼ਲ ਮੀਡੀਆ ਰਾਹੀਂ ਹੈਰਾਨੀਕੁਨ ਵੀਡੀਓਜ਼ ਸ਼ੇਅਰ ਕੀਤੀਆਂ। ਇਸੇ ਦੌਰਾਨ ਮਨੋਮਨੀ ਨਦੀ ਦੇ ਨੇੜਲੇ ਇਲਾਕਿਆਂ 'ਚ ਰਹਿਣ ਵਾਲੇ ਲੋਕਾਂ ਨੂੰ ਐਤਵਾਰ ਸਵੇਰੇ ਆਪਣੇ ਘਰ-ਬਾਰ ਛੱਡ ਕੇ ਦੌੜਨਾ ਪਿਆ, ਜਦੋਂ ਲਗਾਤਾਰ ਬਾਰਿਸ਼ ਕਾਰਨ ਨਦੀ 'ਚ ਪਾਣੀ ਦਾ ਪੱਧਰ ਅਚਨਚੇਤ ਵੱਧ ਗਿਆ। ਮਿਲਵਾਕੀ ਦੇ ਫਾਇਰ ਫਾਈਟਰਸ ਨੇ ਦੱਸਿਆ ਕਿ ਐਤਵਾਰ ਨੂੰ ਗੈਸ ਲੀਕ, ਬੇਸਮੈਂਟਸ ਦੇ ਵਿੱਚ ਪਾਣੀ ਦਾਖਲ ਹੋਣ ਅਤੇ ਬਿਜਲੀ ਗੁੱਲ ਹੋਣ ਦੀਆਂ 600 ਤੋਂ ਵੱਧ ਸ਼ਿਕਾਇਤਾਂ ਪੁੱਜੀਆਂ। ਐਤਵਾਰ ਸ਼ਾਮ ਤੱਕ ਵਿਸਕਾਂਸਿਨ ਸੂਬੇ 'ਚ ਤਕਰੀਬਨ 32,000 ਘਰਾਂ ਦੀ ਬਿਜਲੀ ਗੁੱਲ ਸੀ ਅਤੇ ਹੋਰਨਾਂ ਰਾਜਾਂ 'ਚ ਵੀ ਲੋਕਾਂ ਨੇ ਐਤਵਾਰ ਦੀ ਰਾਤ ਹਨੇਰੇ 'ਚ ਕੱਟੀ।
ਵਿਸਕੌਨਸਿਨ ਸੂਬੇ ਦੇ ਗਵਰਨਰ ਟੋਨੀ ਐਵਰਸ ਵੱਲੋਂ ਫੈਡਰਲ ਸਹਾਇਤਾ ਹਾਸਲ ਕਰਨ ਦੇ ਮਕਸਦ ਤਹਿਤ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ, ਜਦਕਿ ਮਿਲਵਾਕੀ ਕਾਉਂਟੀ ਦੇ ਐਗਜ਼ੀਕਿਊਟਿਵ ਡੇਵਿਡ ਕਰੋਲੀ ਨੇ ਵੀ ਐਮਰਜੈਂਸੀ ਐਲਾਨ ਦਿੱਤੀ। ਗਵਰਨਰ ਟੋਨੀ ਐਵਰਸ ਨੇ ਕਿਹਾ ਕਿ ਲੋਕਾਂ ਦੀ ਸੁਰੱਖਿਆ ਸਭ ਤੋਂ ਉੱਤੇ ਹੈ ਤੇ ਆਉਣ ਵਾਲੇ ਕੁਝ ਘੰਟੇ ਬੇਹੱਦ ਅਹਿਮ ਰਹਿਣਗੇ। ਉਧਰ ਫਲਾਈਟ ਅਵੇਅਰ ਦੇ ਅੰਕੜਿਆਂ ਮੁਤਾਬਕ ਡੈਨਵਰ ਹਵਾਈ ਅੱਡੇ ਤੇ ਸਾਊਥ ਵੈਸਟ ਏਅਰਲਾਈਨਜ਼ ਦੀਆਂ 339 ਫਲਾਈਟਸ, ਯੂਨਾਈਟਿਡ ਏਅਰਲਾਈਨਜ਼ ਦੀਆਂ 245 ਫਲਾਈਟਸ ਅਤੇ ਸਕਾਈਵੈਸਟ ਦੀਆਂ 157 ਫਲਾਈਟਸ ਪ੍ਰਭਾਵਿਤ ਹੋਈਆਂ। ਖਰਾਬ ਮੌਸਮ ਨੂੰ ਵੇਖਦਿਆਂ ਮਿਲਵਾਕੀ ਦੀ ਐਤਵਾਰ ਨੂੰ ਹੋਣ ਵਾਲੀ ਵੱਡੀ ਖੇਡ ਮੇਲੇ ਨੂੰ ਵੀ ਜਿਹੜਾ ਉਹ ਦੂਰ ਕਰ ਦਿੱਤਾ ਗਿਆ, ਜਿਸ ਵਿੱਚ ਸ਼ਾਮਲ ਹੋਣ ਲਈ ਦੂਰੋਂ ਦੂਰੋਂ ਹਜ਼ਾਰਾਂ ਖਿਡਾਰੀ ਪੁੱਜੇ ਸਨ। ਪ੍ਰਾਪਤ ਜਾਣਕਾਰੀ ਮੁਤਾਬਕ ਆਇਓਵਾ, ਮਜ਼ੂਰੀ ਅਤੇ ਇਲੀਨੋਏ ਰਾਜਾਂ 'ਚ ਵੀ ਖਰਾਬ ਮੌਸਮ ਨੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਹੈ। ਨੈਸ਼ਨਲ ਵੈਦਰ ਸਰਵਿਸ ਵੱਲੋਂ ਕੈਂਸਸ ਅਤੇ ਵਿਸਕੌਨਸਿਨ ਸਣੇ ਕਈ ਰਾਜਾਂ 'ਚ ਮੁੜ ਭਾਰੀ ਮੀਂਹ ਪੈਣ ਦੀ ਚੇਤਾਵਨੀ ਦਿੱਤੀ ਗਈ ਹੈ। ਇੱਥੇ ਵੀ ਦੱਸਣਾ ਬਣਦਾ ਕਿ ਹਾਲ ਹੀ 'ਚ ਟੈਕਸਸ ਸੂਬੇ 'ਚ ਆਏ ਹੜ੍ਹਾਂ ਦੌਰਾਨ 80 ਤੋਂ ਵੱਧ ਲੋਕਾਂ ਦੀ ਜਾਨ ਗਈ, ਜਿਨ੍ਹਾਂ 'ਚੋਂ ਜ਼ਿਆਦਾਤਰ ਸਮਰ ਕੈਂਪ 'ਚ ਸ਼ਾਮਲ ਹੋਏ ਬੱਚੇ ਸਨ। ਪਿਛਲੇ ਸਾਲ ਸਮੁੰਦਰੀ ਤੂਫਾਨ ਹੈਲਨ ਨੇ ਤਬਾਹੀ ਮਚਾਈ ਤੇ ਤਕਰੀਬਨ 250 ਜਣਿਆਂ ਨੂੰ ਜਾਨ ਗਵਾਉਣੀ ਪਈ। ਅਮਰੀਕਾ 'ਚ ਚਾਰ ਬੱਚਿਆਂ ਸਣੇ ਇੱਕੋ ਪਰਿਵਾਰ ਦੇ 6 ਜੀਆਂ ਦੀ ਸੜਨ ਕਾਰਨ ਮੌਤ ਹੋਣ ਦੀ ਹੌਲਨਾਕ ਖਬਰ ਸਾਹਮਣੇ ਆਈ ਹੈ। ਘਟਨਾ ਮੈਰੀਲੈਂਡ ਸੂਬੇ 'ਚ ਐਤਵਾਰ ਸਵੇਰੇ ਤਕਰੀਬਨ 8:40 ਤੇ ਵਾਪਰੀ, ਜਦੋਂ ਚਾਰਲਸ ਕਾਉਂਟੀ ਦਾ ਇੱਕ ਘਰ ਅੱਗ ਦੀਆਂ ਲਾਟਾਂ 'ਚ ਘਿਰ ਗਿਆ। ਡੈਕਲਾਰੇਸ਼ਨ ਕੋਰਟ ਨਾਰਥ ਵਿਖੇ ਸਥਿਤ ਘਰ ਨੂੰ ਅੱਗ ਲੱਗਣ ਦੀ ਇਤਲਾਹ ਮਿਲਣ ਤੇ ਫਾਇਰ ਫਾਈਟਰਜ਼ ਮੌਕੇ ਤੇ ਪੁੱਜੇ ਤਾਂ ਪੂਰੀ ਇਮਾਰਤ ਲਾਟਾਂ 'ਚ ਘਿਰੀ ਹੋਈ ਨਜ਼ਰ ਆਈ। 70 ਤੋਂ ਵੱਧ ਫਾਇਰ ਫਾਈਟਰਜ਼ ਨੇ ਕਈ ਘੰਟੇ ਦੀ ਕਰੜੀ ਮੁਸ਼ੱਕਤ ਮਗਰੋਂ ਅੱਗ ਬੁਝਾ ਦਿੱਤੀ ਅਤੇ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਦੋ ਮੰਜ਼ਿਲਾ ਘਰ 'ਚ 9 ਜਣੇ ਰਹਿੰਦੇ ਸਨ, ਜੋ ਸੜ ਕੇ ਸੁਆਹ ਹੋ ਗਿਆ। Master degree fire marshal Oliver ਐਲਕਾਇਰ ਨੇ ਦੱਸਿਆ ਕਿ ਦੋ ਜਣੇ ਘਰ 'ਚ ਮੌਜੂਦ ਨਹੀਂ ਸਨ, ਜਦਕਿ ਇੱਕ ਆਪਣੀ ਜਾਨ ਬਚਾਉਣ 'ਚ ਸਫਲ ਰਿਹਾ। ਅੱਗ ਬੁਝਾਉਂਦਿਆਂ ਇੱਕ ਫਾਇਰ ਫਾਈਟਰ ਵੀ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਦਾਖਲ ਕਰਵਾਉਣਾ ਪਿਆ। ਡਿਪਟੀ ਸਟੇਟ ਫਾਇਰ ਮਾਰਸ਼ਲ ਤੇ Bureau of Alcohol, Tobacco, Firearms and Explosives ਵੱਲੋਂ ਅੱਗ ਲੱਗਣ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਫਿਲਹਾਲ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਘਰ 'ਚ ਸਮੋਕ ਅਲਾਰਮ ਲੱਗਾ ਹੋਇਆ ਸੀ ਜਾਂ ਨਹੀਂ। ਫਾਇਰ ਮਾਰਸ਼ਲ ਵੱਲੋਂ ਲੋਕਾਂ ਨੂੰ ਸੱਦਾ ਦਿੱਤਾ ਗਿਆ ਹੈ ਕਿ ਸਮੋਕ ਅਲਾਰਮ ਦੇ ਮਾਮਲੇ 'ਚ ਕੋਈ ਅਣਗਹਿਲੀ ਨਾ ਵਰਤੀ ਜਾਵੇ। ਉਧਰ ਚਾਰਲਸ ਕਾਉਂਟੀ ਦੇ Volunteer Fire and EMS public informational ਅਫਸਰ ਬਿਲ ਸਮਿਥ ਦਾ ਕਹਿਣਾ ਸੀ ਕਿ ਇਲਾਕੇ 'ਚ ਘਰਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਅਕਸਰ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਤਾਜ਼ਾ ਘਟਨਾ ਦੌਰਾਨ ਹੋਏ ਜਾਨੀ ਨੁਕਸਾਨ ਬਾਰੇ ਸੁਣ ਕੇ ਦਿਲ ਕੰਬ ਗਿਆ। ਇੱਕ ਪਰਿਵਾਰ ਦੇ 6 ਜੀਅ ਇਸ ਦੁਨੀਆ 'ਚ ਨਹੀਂ ਰਹੇ, ਜਿਨ੍ਹਾਂ 'ਚੋਂ 4 ਬੱਚੇ ਸਨ। Canada ਦੀ ਇੱਕ ਸਾਫ਼ ਸੁਥਰੀ ਬੀਚ ਤੇ 4 ਲੋਕਾਂ ਦੇ ਨਹਾਉਣ ਦਾ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ।
ਵੀਡੀਓ 'ਚ ਇਹ ਲੋਕ ਖੁੱਲ੍ਹੇਆਮ ਸਾਬਣ ਅਤੇ ਸ਼ੈਂਪੂ ਨਾਲ ਨਹਾਉਂਦੇ ਹੋਏ ਦਿਖਾਈ ਦੇ ਰਹੇ ਨੇ। ਦਾਅਵਾ ਕੀਤਾ ਜਾ ਰਿਹਾ ਹੈ ਕਿ ਨਹਾਉਣ ਵਾਲੇ ਵਿਅਕਤੀ ਭਾਰਤੀ ਮੂਲ ਦੇ ਨੇ, ਜਦਕਿ ਇਸ ਦੀ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੋਈ ਹੈ। ਇੱਕ ਵੀਡੀਓ ਇੱਕ ਸਥਾਨਕ ਵਿਅਕਤੀ ਵੱਲੋਂ ਰਿਕਾਰਡ ਕੀਤਾ ਗਿਆ ਸੀ, ਜਿਸ ਨੂੰ ਉਸਨੇ ਇੰਟਰਨੈਟ ਤੇ ਅਪਲੋਡ ਕਰ ਦਿੱਤਾ ਤੇ ਇਹ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਗਿਆ। ਵੀਡੀਓ ਸਾਹਮਣੇ ਆਉਣ ਤੋਂ ਬਾਅਦ ਇਸ ਕਾਰਵਾਈ ਦੀ ਸਖਤ ਆਲੋਚਨਾ ਕੀਤੀ ਗਈ। ਇੱਕ ਯੂਜ਼ਰ ਨੇ ਲਿਖਿਆ ਕਿ ਸਾਡੇ ਦੇਸ਼ ਦਾ ਪਾਣੀ ਤੁਹਾਡਾ ਬਾਥ ਟੱਬ ਨਹੀਂ ਹੈ, ਅਜਿਹੇ ਲੋਕਾਂ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਹੋਰ ਨੇ ਕਿਹਾ, ਕੁਦਰਤੀ ਪਾਣੀ ਦੇ ਸਰੋਤਾਂ 'ਚ ਸਾਬਣ ਦੀ ਵਰਤੋਂ ਨਾ ਸਿਰਫ ਕਾਨੂੰਨ ਦੇ ਵਿਰੁੱਧ ਹੈ, ਬਲਕਿ ਇਹ ਵਾਤਾਵਰਣ ਲਈ ਖਤਰਨਾਕ ਵੀ ਹੈ। ਕੁਝ ਲੋਕਾਂ ਦਾ ਮੰਨਣਾ ਹੈ ਕਿ ਚਰਚਾ ਦਾ ਕੇਂਦਰ ਸਿਰਫ ਵਾਤਾਵਰਣ ਨੂੰ ਹੋਣ ਵਾਲਾ ਨੁਕਸਾਨ ਹੋਣਾ ਚਾਹੀਦਾ ਹੈ, ਨਾ ਕਿ ਕਿਸੇ ਦੀ ਨਸਲੀ ਪਛਾਣ। ਵਾਤਾਵਰਣ ਮਾਹਿਰਾਂ ਦਾ ਕਹਿਣਾ ਹੈ ਕਿ ਜਦੋਂ ਸਾਬਣ ਅਤੇ ਡਿਟਰਜੈਂਟ ਦੇ ਰਸਾਇਣ ਸਮੁੰਦਰ, ਝੀਲ ਜਾਂ ਨਦੀ 'ਚ ਘੁਲ ਜਾਂਦੇ ਨੇ ਤਾਂ ਪਾਣੀ ਦਾ ਪੀਐਚ ਪੱਧਰ ਬਦਲ ਜਾਂਦਾ ਹੈ। ਇਸ ਦਾ ਸਿੱਧਾ ਅਸਰ ਜਲ ਜੀਵਨ ਤੇ ਪੈਂਦਾ ਹੈ, ਜਿਸ ਨਾਲ ਪੌਦਿਆਂ ਤੇ ਮੱਛੀਆਂ ਦੀ ਗਿਣਤੀ ਘਟਣੀ ਸ਼ੁਰੂ ਹੋ ਜਾਂਦੀ ਹੈ। ਇਸ ਘਟਨਾ ਨੇ ਇੱਕ ਵਾਰ ਫਿਰ ਵਾਤਾਵਰਣ ਸੁਰੱਖਿਆ ਦੇ ਨਿਯਮਾਂ ਤੇ ਸਵਾਲ ਖੜ੍ਹੇ ਕਰ ਦਿੱਤੇ ਨੇ। ਸਥਾਨਕ ਲੋਕ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਕਿ ਅਜਿਹੇ ਮਾਮਲਿਆਂ 'ਚ ਨਾ ਸਿਰਫ ਭਾਰੀ ਜੁਰਮਾਨੇ ਲਾਏ ਜਾਣ, ਸਗੋਂ ਨਿਗਰਾਨੀ ਵੀ ਵਧਾਈ ਜਾਵੇ ਤਾਂ ਜੋ ਕੁਦਰਤੀ ਸੁੰਦਰਤਾ ਨੂੰ ਬਚਾਇਆ ਜਾ ਸਕੇ। ਫੋਰਚੂਨ ਮੈਗਜ਼ੀਨ ਦੁਆਰਾ ਕਾਰੋਬਾਰ 'ਚ ਸਭ ਤੋਂ ਵੱਧ ਸ਼ਕਤੀਸ਼ਾਲੀ ਕਾਰੋਬਾਰੀਆਂ ਦੀ ਇੱਕ ਸੂਚੀ ਪ੍ਰਕਾਸ਼ਿਤ ਕੀਤੀ ਗਈ ਹੈ, ਜਿਸ ਵਿੱਚ ਚੋਟੀ ਦੇ ਸ਼ਕਤੀਸ਼ਾਲੀ 100 ਵਿਅਕਤੀਆਂ ਦੇ ਨਾਮ ਸ਼ਾਮਲ ਨੇ। ਇਹਨਾਂ ਵਿੱਚ ਭਾਰਤੀ ਮੂਲ ਦੀ ਮੁੰਬਈ ਦੀ ਜੰਮਪਲ ਰੇਸ਼ਮਾ ਕੇਵਲਰਮਾਨੀ, ਜੋ ਕਿ ਵਰਟੈਕਸ ਫਾਰਮਾਸਿਊਟੀਕਲਜ਼ ਦੀ CEO ਹੈ, ਦਾ ਨਾਂ ਵੀ ਸ਼ਾਮਲ ਹੈ। ਕੌਮਾਂਤਰੀ ਕਾਰੋਬਾਰੀ ਆਗੂਆਂ ਦੀ ਸੂਚੀ 'ਚ ਕੇਵਲਰਮਾਨੀ 62ਵੇਂ ਸਥਾਨ ਤੇ ਹੈ। ਇਸ ਸੂਚੀ 'ਚ ਉਹਨਾਂ ਕਾਰੋਬਾਰੀਆਂ ਨੂੰ ਜਗ੍ਹਾ ਦਿੱਤੀ ਜਾਂਦੀ ਹੈ ਜੋ ਭਵਿੱਖ ਦੇ ਕਾਰੋਬਾਰ ਨੂੰ ਸ਼ਕਲ ਦਿੰਦੇ ਨੇ। ਕੇਵਲਰਮਾਨੀ ਪਹਿਲੀ ਔਰਤ ਹੈ ਜਿਸ ਨੇ ਇੱਕ ਵੱਡੀ US biotechnology firm ਦੀ ਅਗਵਾਈ ਕੀਤੀ ਹੈ। ਉਹ ਇੱਕ ਡਾਕਟਰ ਹੈ ਤੇ ਉਸ ਨੇ ਵਰਟੈਕਸ ਦੇ CEO ਵਜੋਂ ਅਪ੍ਰੈਲ 2020 'ਚ ਅਹੁਦਾ ਸੰਭਾਲਿਆ ਸੀ। ਇਸ ਤੋਂ ਪਹਿਲਾਂ ਉਹ 2017 ਤੋਂ ਕੰਪਨੀ ਦੇ ਚੀਫ ਮੈਡੀਕਲ ਅਫਸਰ ਵਜੋਂ ਸੇਵਾਵਾਂ ਨਿਭਾ ਰਹੇ ਸਨ। ਉਸ ਦੀ ਅਗਵਾਈ 'ਚ ਕੰਪਨੀ ਦੇ ਅਸਾਸੇ 110 ਅਰਬ ਡਾਲਰ ਤੱਕ ਪੁੱਜ ਗਏ ਨੇ। ਇਸ ਸੂਚੀ 'ਚ ਸ਼ਾਮਲ ਭਾਰਤੀ ਮੂਲ ਦੇ ਹੋਰ ਕਾਰੋਬਾਰੀਆਂ 'ਚ ਮਾਈਕਰੋਸਾਫਟ ਦਾ CEO Satya Nadella, ਜੋ ਕਿ ਦੂਸਰੇ ਸਥਾਨ ਤੇ ਹੈ, ਗੂਗਲ ਦੇ CEO ਸੁੰਦਰ ਪਿਚਾਈ, ਜੋ 6ਵੇਂ ਸਥਾਨ ਤੇ ਹੈ, YouTube ਦੇ CEO ਨੀਲ ਮੋਹਨ, ਜੋ 83ਵੇਂ ਸਥਾਨ ਤੇ ਨੇ, ਰਿਲਾਇੰਸ ਇੰਡਸਟਰੀਜ਼ ਚੇਅਰਮੈਨ ਮੁਕੇਸ਼ ਅੰਬਾਨੀ 56ਵੇਂ ਸਥਾਨ ਤੇ ਨੇ ਤੇ ਅਡਾਨੀ ਗਰੁੱਪ ਚੇਅਰਮੈਨ ਗੌਤਮ ਅਡਾਨੀ ਦਾ ਨਾਮ ਸ਼ਾਮਲ ਹੈ, ਜੋ 96ਵੇਂ ਸਥਾਨ ਤੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.